我们。 ਹੋ ਮੈਂ ਹਰ ਇੱਕ ਨੌਜਵਾਨ ਨੂੰ ਇਹੀ ਕਹੂੰਗਾ ਵੀ ਆਪਣਾ ਬਰਥਡੇ ਪਾਰਟੀਆਂ ਕਰਕੇ ਹੋਰ ਕੁਝ ਕਰਕੇ ਮਤਲਬ ਨਹੀਂ ਮਨਾਣੇ ਚਾਹੀਦਾ ਲੋਕ ਭਲਾਈ ਦਾ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ ਸੇਵਾ ਮਤਲਬ ਕਰਨੀ ਚਾਹੀਦੀ ਹੈ ਲੱਗਦਾ ਨਹੀਂ ਦਿੱਲੀ ਕਰਦੇ ਡੀਜੇ ਪਾਰਟੀ ਕਰਾਂ ਜਾਂ ਕੁਝ ਕਰ ਨਹੀਂ ਉਹ ਰਹੀ ਨਹੀਂ ਚਾ ਲੋਕਾਂ ਦੀ ਸੇਵਾ ਦੇ ਵਿੱਚ ਡੀਜੇ ਪਾਰਟੀ ਹੈ ਜੀ ਲੱਗਦਾ ਵੀ ਅੱਗੇ ਉਹ ਮੇਰਾ ਤਾਂ ਰੈਗੂਲਰ ਪਿਛਲੇ ਸਾਲ ਵੀ ਤੁਸੀਂ ਆਏ ਸੀ ਉਸ ਤੋਂ ਪਿਛਲੇ ਸਾਲ ਵੀ ਆਸੀ ਲਗਾਤਾਰ ਲੱਗਦਾ ਮੇਰੇ ਬਰਥਡੇ ਦਾ ਅਸੀਂ ਸਾਲ ਸਾਡੀ ਸੰਸਥਾ ਵੱਲੋਂ ਸਾਲ 'ਚ ਦੋ ਤਿੰਨ ਵਾਰ ਅਸੀਂ ਕੈਂਪ ਲਗਾਉਂਦੇ ਆ ਯੂਥ ਨੂੰ ਕੀ ਮੈਸੇਜ ਯੂਥ ਨੂੰ ਇਹ ਹੈ ਨਸ਼ਿਆਂ ਤੋਂ ਦੂਰ ਰਹਿਣ ਤੇ ਸਮਾਜ ਸੇਵਾ ਵੱਲ ਆਪਣਾ ਯੋਗਦਾਨ ਕਰਨ ਤੁਸੀਂ ਅਰੇ ਨਾ ਕੋਈ ਨਾ ਪਿਆਰ ਕੀਤਾ ਕਿਤਾ ਲੱਗ ਰਿਹਾ ਹੈ ਹਾਂਜੀ ਨਾ ਪਿਆਰ ਇਹਨਾਂ ਨੂੰ ਬੁਲਾਇਆ ਸਾਰੇ ਬੰਦੇ ਆਏ ਕਿੰਦਾ ਲੱਗ ਰਿਹਾ ਉਹ ਵਧੀਆ ਲੱਗ ਰਿਹਾ ਇਹ ਪਿਆਰ ਹੈ ਜੀ ਮਤਲਬ ਦਿਲੋਂ ਜੁੜੇ ਹੋਏ ਲੋਕੀ ਐਨੀ ਬਾਰਿਸ਼ ਪਈ ਸਾਰਾ ਕੁਝ ਹੋਇਆ ਪਰ ਸਭ ਨੇ ਸਾਥ ਦਿੱਤਾ ਬੰਦਾ ਉਹਨਾਂ ਸਾਰੇ ਨੂੰ ਧੰਨਵਾਦ ਬਿੱਟੂ ਜੀ ਕਿੰਦਾ ਲਾ ਮਾਹੌਲ ਹੈ ਦੇਖੋ ਰਿਹਾ ਦੇਖੋ ਬਹੁਤ ਵਧੀਆ ਜੀ ਬਹੁਤ ਵਧੀਆ ਮੈਨੂੰ ਛੋਟੇ ਵੀਰ ਨੇ ਆਪਣੇ ਜਨਮ ਦਿਨ ਤੇ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਲਾ ਕੇ ਨਵਾਂ ਉਪਰਾਲਾ ਕੀਤਾ ਹੈ ਬਹੁਤ ਵਧੀਆ ਹੈ ਇਹ ਜਿਹੜੀ ਸੰਸਥਾ ਹੈ ਮਰਗਾ ਜਿੰਨੇ ਵੀ ਇਹਦੇ ਮੈਂਬਰ ਹੈ ਆਪਣੇ ਬਰਥਡੇ ਤੇ ਖੂਨਦਾਨ ਕੈਂਪ ਹੀ ਲਾਉਂਦੇ ਨੇ ਇਹ ਬਹੁਤ ਵਧੀਆ ਹੈਗਾ ਕਿ ਜਿਹੜੇ ਆਪਾਂ ਦੂਸਰੇ ਪਾਸੇ ਪੈਸੇ ਵੇਸਟ ਕਰਦੇ ਆਂ ਸ਼ਰਾਬਾਂ ਤੇ ਡੀਜੇ ਪਾਰਟੀਆਂ ਤੇ ਉਸ ਦੇ ਨਾਲੋਂ ਇਹ ਬਹੁਤ ਵਧੀਆ ਹੈ ਇਹਨਾਂ ਨੇ ਉਪਰਾਲਾ ਕੀਤਾ ਹੈ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਲਾ ਰਿਹਾ ਤਾਂ ਕਿ ਇਹ ਜਿਹੜਾ ਬਲੱ ਬਹੁਤ ਜ਼ਰੂਰਤਮੰਦ ਲੋਕਾਂ ਦੇ ਕੰਮ ਆਏਗਾ ਮੈਂ ਆਪਣੇ ਵੱਲੋਂ ਆਪਣੇ ਛੋਟੇ ਵੀਨੂ ਜਨਮ ਦਿਨ ਦੀ ਬਹੁਤ-ਬਹੁਤ ਲੱਖ-ਲੱਖ ਵਧਾਈ ਦਿੰਦਾ ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ ਉਮਰਾਂ ਬਖਸ਼ੇ ਇਹ ਇੱਦਾਂ ਹੀ ਸੇਵਾ ਕਰਦੇ ਰਹੇ ਮੇਰਾ ਇਹ ਵੇਸ਼ ਕਰਕੇ ਵਾਰਡ ਨੰਬਰ 18 ਤੋਂ ਹੈ ਜੀ ਕਿੱਦਾਂ ਲੱਗ ਰਿਹਾ ਦੇਖੋ ਜਿਹੜਾ ਜਨਮ ਦਿਨ ਲੈ ਕੇ ਹੌਂਦਰ ਕੈਂਪ ਲਾ ਗਿਆ ਕਿਉਂਕਿ ਬਈਏ ਪਾਰਟੀ ਹੁੰਦੀ ਹੈ ਤੁਸੀਂ ਇੱਥੇ ਖੁੰਡੀ ਰਹੋ ਮੈਂ ਤਾਂ ਹੀ ਇਹੀ ਕਹਿਣਾ ਚਾਹਨਾ ਹੈ ਵੈਸੇ ਤਾਂ ਜਿਹੜਾ ਡੀਜੇ ਪਾਰਟੀ ਹੈ ਉਹ ਬੰਦ ਕਰਕੇ ਖੋਹ ਖੋਹਦਾਨ ਕੈਂਪ ਲਗਾਉਣਾ ਚਾਹੀਦਾ ਇਸ ਇਸ ਚੀ ਨਾਲ ਕਈ ਬੰਦਿਆਂ ਦੀ ਜਾਨਾਂ ਬਚਦੀਆਂ ਇੱਕ ਬਲੱਡ ਡੇਨ ਨਾਲ ਤਿੰਨ ਬੰਦਿਆਂ ਦੀ ਆਪਾਂ ਜਾਨ ਬਚਾ ਸਕਦੇ ਆ ਇਹੀ ਕਹਿੰਦਾ ਮੈਂ ਸੋਨੂ ਭਾਰਤ ਵਾਜ ਜੀ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਤੇ ਉਹਨਾਂ ਨੂੰ ਹੈਪੀ ਬਰਥਡੇ ਵਿਸ਼ ਕਰਦਾ ਲੱਗਦਾ ਖੂਨ ਪਹਿਲੀ ਵੀ ਥੋੜਾ ਜਿਹਾ ਪਹਿਲੀ ਵਾਰ ਨਹੀਂ ਨਹੀਂ ਮੈਂ ਪਹਿਲੇ ਵੀ ਬਹੁਤ ਵਾਰ ਦੇ ਚੁੱਕਾ ਐਹੋ ਜੀ ਕੋਈ ਦਿੱਕਤ ਨਹੀਂ ਖੂਨ ਇੱਕ ਲੋਕਾਂ ਨੇ ਬਣਾਇਆ ਹੋਇਆ ਕਿ ਖੂਨ ਦੇਣ ਨਾਲ ਬਹੁਤ ਕੁਝ ਹੁੰਦਾ ਪਰ ਕੁਝ ਵੀ ਨਹੀਂ ਹੁੰਦਾ ਇੱਕ 5-10 ਮਿੰਟ ਦੀ ਖੇਡ ਹੁੰਦੀ ਹੈ ਜਿਹੜਾ ਕਿ ਉਹਦੇ ਨਾਲ ਉਸ ਦੌਰਾਨ ਖੂਨ ਤੁਹਾਡਾ ਆਪਣਾ ਬਣ ਜਾਂਦਾ ਹੁੰਦਾ ਲੋਕਾਂ ਕੀ ਬੋਲ ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਖੂਨ ਦੋ ਵਾਦ ਤੋਂ ਵਾਦ ਲੋਕਾਂ ਦੀ ਜਾਨ ਬਚਾਓ ਇਹੀ ਅਪੀਲ ਕਰਨਾ ਚਾਹੁੰਦਾ ਲੋਕੀ ਡੀਐਨਸੀ ਜਾ ਕੇ ਪੈਸੇ ਦੇ ਕੇ ਖਰੀਦੇ ਨੇ ਆਪਾਂ ਫ੍ਰੀ ਦੇ ਕੇ ਅਗਲੇ ਦੇ ਪੈਸੇ ਬਚਾਈਏ ਗਰੀਬਾਂ ਦੀ ਸੇਵਾ ਕਰੀਏ ਇਹੀ ਕਹਿਣਾ ਚਾਹੁੰਦਾ ਅੱਗੇ ਤੋਂ ਸੋਨੂ ਜੀ ਦੇ ਨਾਲ ਕੰਮ ਕਰਦੇ ਜੀ ਹੋਰ ਰੈਗੂਲਰ ਹੀ ਕਰਦਾ ਰਹੇਗਾ ਮੈਂ ਉਹਦੇ ਨਾਲ ਡੱਟ ਕੇ ਨਾਲ ਮਿਹਨਤ ਕਰਾਂਗਾ ਹੋਰ ਆਪਾਂ ਵੱਤੋਂ ਡੋਨੇਟਰ ਲੱਭਾਂਗੇ ਜੋ ਕਹਿਣਾ ਚਾਹੁੰਦਾ ਸੋਨੂ ਭਾਰਤਵਾਦੀ ਜੀ ਵੱਲੋਂ ਜੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਮੈਂ ਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਯੂਥ ਅੱਗੇ ਵੱਧ ਚੜ ਕੇ ਨੌਜਵਾਨ ਸੇਵਾ ਕਰ ਰਹੇ ਆ ਲੋਕਾਂ ਦੀ ਇੱਦਾਂ ਹੀ ਤੁਹਾਨੂੰ ਸਭ ਨੂੰ ਅੱਗੇ ਵੱਧ ਚੜ ਕੇ ਲੋਕ ਭਲਾਈ ਦੇ ਕੰਮ ਕਰਨੇ ਚਾਹੀਦੇ ਆ ਚਾਹੇ ਖੂਨਦਾਨ ਦੇ ਰੂਪ ਦੇ ਵਿੱਚ ਹੋਣ ਚਾਹੇ ਹੋਰ ਵੀ ਆਪਾਂ ਕੇਕ ਨਾ ਕੱਟ ਕੇ ਖੁਸ਼ੀ ਨਾ ਮਨਾ ਕੇ ਆਪਾਂ ਇਦਾਂ ਦੇ ਕੰਮ ਵੱਲ ਚੱਲੀਏ ਤਾਂ ਕਿ ਜੋ ਆਪਣੇ ਸਮਾਜ ਦਾ ਵਿਕਾਸ ਵੱਧ ਵੱਧ ਹੋ ਸਕੇ ਔਰ ਸਾਰਿਆਂ ਨੂੰ ਪ੍ਰੇਰਨਾ ਮਿਲ ਸਕੇ ਕਿ ਇੱਕ ਖੂਨਦਾਨ ਇੱਕ ਮਹਾਦਾਨ ਹੈ ਜ ਜੇ ਆਪਾਂ ਇਹਨੂੰ ਜਿੰਨਾ ਵੱਧ ਕਰਾਂਗੇ ਉਨਾ ਹੀ ਲੋਕਾਂ ਦਾ ਭਲਾ ਹੋਏਗਾ ਇੰਨਾ ਹੀ ਕਹਿੰਦਾ ਹੋਇਆ ਜੈ ਮਾਤਾ ਅੱਜ ਅਸੀਸ ਫਾਊਂਡੇਸ਼ਨ ਵੱਲੋਂ ਸੋਨੂ ਭਾਰਤਬਾਈ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਵੇੜਾ ਕੀ ਬਹੁਤ ਵਧੀਆ ਉਪਰਾਲਾ ਸਾਨੂੰ ਸਾਰੀਆਂ ਫਰਡਿਸ਼ਨਾਂ ਨੂੰ ਜਿੰਨੇ ਸਮਾਜ ਸੇਵੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ ਤੇ ਨਸ਼ੇ ਤੇ ਅੱਗਣੇ ਚਾਹੀਦੇ ਸਾਰੇ ਯੂਥ ਨੂੰ ਅੱਗੇ ਆ ਕੇ ਖੂਨਦਾਨ ਕਰਨਾ ਚਾਹੀਦਾ ਕਿਤਾ ਲੱਗ ਰਿਹਾ ਵੀ ਅੱਜ ਤੇਰਾ ਯੂਥ ਅੱਗੇ ਨਿਕਲੇ ਆ ਤੇ ਅੱਜ ਦੇ ਕੇਕ ਕੱਟੇ ਜਾਂਦੇ ਇਸ ਪਰ ਖੂਨ ਪਾਇਆ ਜਾ ਰਿਹਾ ਤਾਂ ਇਹ ਅੱਜ ਕੱਲ ਟ੍ਰੈਂਡ ਚੇਂਜ ਹੋ ਗਿਆ ਜਿਹੜੇ ਵਧੀਆ ਸਮਾਜ ਸੇਵੀ ਆ ਉਹ ਖੂਨਦਾਨ ਕੈਂਪ ਵੀ ਲਾਉਂਦੇ ਤਾਂ ਕਿਤਾ ਲੱਗ ਰਿਹਾ ਤੁਸੀਂ ਜੇ ਤੇਰੇ ਖੂਨ ਦਿੰਦਾ ਬਹੁਤ ਵਧੀਆ ਫੀਲ ਹੋ ਰਿਹਾ ਸੀ ਵੈਸੇ ਵੀ ਹਰ ਇੱਕ ਆਏ ਤਿੰਨ ਚੈਨਲ ਮਹੀਨੇ ਬਾਅਦ ਸਾਨੂੰ ਇਨਵੀਟੇਸ਼ਨ ਆ ਦੇ ਰਹੇ ਆਈ ਬਲੱਡ ਡੋਨੇਟ ਕਰਦੇ ਰਹਿੰਨੇ ਆਈ। ਅੱਜ ਲੋਕੀ ਡਰਦੇ ਖੁੰਦੇ ਇਹਨੂੰ ਕਿਉਂ ਹੋਇਆ? ਨਹੀਂ ਕੋਈ ਡਰ ਅੱਲਾ ਦਾ ਮੋਲ ਹੈ ਨਹੀਂ ਉਲਟਾ ਬਿਮਾਰੀਆਂ ਜ਼ਰਾਤ ਮਿਲਦੀ ਆ ਅੱਜਕੱਲ ਤਨੀ ਬਿਮਾਰੀਆਂ ਹੋਦੀਆਂ ਬਲੱਡ ਡੋਨੇਟ ਕਰਨਾ ਦੇ ਤੋਂ ਜ਼ਿਆਦਾ ਬਿਮਾਰੀਆਂ ਸਹੀ ਹੋ ਜਾਂਦੀਆਂ ਬਿਲਕੁਲ ਵੀ ਨਹੀਂ ਕੋਈ ਕਮਜ਼ੋਰੀ ਨਹੀਂ ਸਾਰਿਆਂ ਨੂੰ ਐਸੇ ਬਲ ਧਿਆਨ ਦੇਣਾ ਚਾਹੀਦਾ ਹਰ ਇੱਕ ਯੂਥ ਨੂੰ ਬਲੱਡ ਡੋਨੇਸ਼ਨ ਨਾਲ ਧਿਆਨ ਰੱਖਣਾ ਚਾਹੀਦਾ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲੇਗੀ ਨਾਲੇ ਇੱਕ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਖੂਨ ਮਿਲੇਗਾ ਉਸ ਤੋਂ ਬਧੀਆ ਕੀ ਕੰਮ ਹੋ ਸਕਦਾ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਬਹੁਤ ਹੀ ਅੱਛੇ ਮਿੱਤਰ ਔਰ ਪ੍ਰਸਿੱਧ ਸਮਾਜ ਸੇਵਕ ਸੋਨੂ ਭਾਰਦਵਾ ਜੀ ਦਾ ਜਨਮ ਦਿਨ ਹੈ ਔਰ ਉਸ ਤੋਂ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੋਨੂ ਭਾਰਦਵਾ ਜੀ ਨੇ ਆਪਣੇ ਜਨਮ ਦਿਨ ਦੇ ਮੌਕੇ ਦੇ ਉੱਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਜੋ ਲਗਾਇਆ ਹੈ ਮੈਂ ਦੇਖ ਰਿਹਾ ਹਾਂ ਸੈਂਕੜੇ ਹੀ ਦੋਸਤ ਇੱਥੇ ਆ ਕੇ ਆਪਣਾ ਖੂਨਦਾਨ ਦੇ ਰਹੇ ਨੇ ਔਰ ਮੈਂ ਸਮਝਦਾ ਇਸ ਸ੍ਰਿਸ਼ਟੀ ਦੇ ਉੱਤੇ ਇੱਕ ਖੂਨ ਹੀ ਐਸੀ ਚੀਜ਼ ਹੈ ਜਿਹਨੂੰ ਸਾਇੰਟਿਸਟ ਅਜੇ ਤੱਕ ਨਹੀਂ ਬਣਾ ਸਕੇ ਸੋ ਖੂਨ ਦਾ ਦਾਨ ਦੇਣਾ ਮੈਂ ਸਮਝਦਾ ਸਭ ਤੋਂ ਵੱਡਾ ਦਾਨ ਹੈ ਔਰ ਸੋਨੂ ਭਰਦਵਾਜੀ ਵਧਾਈ ਦੇ ਪਾਤਰ ਨਹੀਂ ਕਿ ਐਸੇ ਉਪਰਾਲੇ ਕਰਦੇ ਆ ਇੱਕ ਵਾਰੀ ਫਿਰ ਤੋਂ ਆਏ ਹੋਏ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੋਨੂ ਭਰਦਵਾਜੀ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ ਪਰਮਾਤਮਾ ਕਰੇ ਦਿਨ ਦਿਗੋਨੀ ਰਾਤ ਚੋਗਨੀ ਤਰੱਕੀ ਕਰਨ ਔਰ ਹਮੇਸ਼ਾ ਹੀ ਇਸ ਤਰ੍ਹਾਂ ਤਰ੍ਹਾਂ ਹੱਸਦੇ ਖੇលਦੇ ਰਹਿਣ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ ਦੇਸ਼ ਦੀ ਸੇਵਾ ਕਰਦੇ ਰਹਿਣ ਔਰ ਧਰਮ ਦੀ ਸੇਵਾ ਕਰਦੇ ਰਹਿਣ ਅੱਜ ਅਸ਼ੀਸ਼ ਫਾਊਂਡੇਸ਼ਨ ਜਿਸ ਤਰ੍ਹਾਂ ਮੱਲੋ ਸੋਨੂ ਭਾਰਤਵਾਜ ਦੇ ਜਨਮ ਦਿਨ ਤੇ ਲੱਡ ਕੈਂਪ ਲਾਇਆ ਗਿਆ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ ਵੀ ਵੱਧ ਚੜ ਕੇ ਖੂਨ ਦਾ ਯੋਗਦਾਨ ਪਾਓ ਤੇ ਮੈਂ ਇੱਥੇ ਤੁਹਾਡਾ ਮੀਡੀਆ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਬਾ ਨਹੀਂ ਲੋਕੀ ਡੀਜ ਪਾਰਟੀਆਂ ਕਰਦੀਆਂ ਜਨਮ ਦਿਨ ਦੇ ਮੌਕੇ ਦੇ ਜਿਹੜਾ ਖੂਨਦਾਨ ਕੈਂਪ ਲਾਇਆ ਹੈ ਤੁਹਾਡਾ ਬਹੁਤ ਏਦਾਂ ਦੇ ਮੱਲੋ ਪੈਸੇ ਖਰਾਬ ਕਰਨ ਨਾਲੋਂ ਤਾਂ ਮੱਲਡ ਕੈਂਪ ਲਾਉਣਾ ਬਹੁਤ ਵੱਡੀ ਗੱਲ ਆ ਤੇ ਸਾਰਿਆਂ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਖਬਰਦਾ ਜੀ ਕੀ ਕਹਿਣਾ ਚਾਹੋਗੇ ਅੱਜ ਅੱਜ ਖੂਨਦਾਨ ਕੈਂਪ ਸਾਡੇ ਭਰਾ ਸਾਨੂੰ ਭਾਰਤਵਾਜ ਕਿਉਂਕਿ ਰੇਖਸਾਲ ਆਪਣੇ ਜਦੋਂ ਇਹਨਾਂ ਦਾ ਬਰਥਡੇ ਹੁੰਦਾ ਵਾ ਆਪਣਾ ਰੇਖ ਬਰਥਡੇ ਨੂੰ ਇਹ ਖੂਨਦਾਨ ਕੈਂਪ ਲਾਉਂਦੇ ਨੇ ਤੇ ਬਹੁਤ ਹੀ ਸਮਾਜ ਸੇਵਕ ਨੇ ਜਿਹੜੇ ਸਮਾਜ ਭਲਾਈ ਦੇ ਕੰਮ ਨੇ ਉਹ ਕਰਦੇ ਰਹਿੰਦੇ ਨੇ ਸਾਡੇ ਬਹੁਤ ਪਰਮ ਮਿੱਤਰ ਨੇ ਜਦੋਂ ਵੀ ਸਾਨੂੰ ਥੱਦੇ ਤੇ ਬੁਲਾਉਂਦੇ ਆ ਅਸੀਂ ਇਹਨਾਂ ਦੇ ਥੱਦੇ ਤੇ ਤੇ ਪਹੁੰਚਦੇ ਆ ਤੇ ਅੱਜ ਵੀ ਜਿਹੜਾ ਬਲੱਡ ਇਥੇ ਡੋਨੇਟ ਹੋਇਆ ਵਾ 200 ਤੋਂ ਪਲੱਸ ਯੂਨਟ ਇਥੇ ਦੇ ਚੁੱਕੇ ਨੇ ਧੰਨਵਾਦ ਜੀ ਨਾ ਭਰਾਵਾਂ ਜਿਨ੍ਹਾਂ ਨੇ ਬਲੱਡ ਦਿੱਤੇ ਨੇ ਤੇ ਬਾਕੀ ਤੁਸੀਂ ਪੱਤਰਕਾਰ ਸਾਹਿਬਾ ਨਾ ਹੀ ਤੁਹਾਡਾ ਹੀ ਬਹੁਤ ਧੰਨਵਾਦ ਕਿ ਜਿਹੜਾ ਇਹ ਕੈਂਪ ਹੈ ਇਸੇ ਤਰ੍ਹਾਂ ਭਰਾ ਲੌਂਦਾ ਰਵੇ ਇਸ ਤਰ੍ਹਾਂ ਵੱਡੇ ਦੇ ਉੱਤੇ ਜਿਸ ਤਰ੍ਹਾਂ ਇਹਨੇ ਚਲਾਇਆ ਕਿ ਇਹ ਜਿਹੜੀ ਮੁਹਿੰਮ ਇਸ ਤਰ੍ਹਾਂ ਚੱਲਦੀ ਰਹੇ ਬ੍ਰਹਮਾਤਮਾ ਅਗੇ ਕਾਮਨਾ ਕਰਦੇ ਆ ਇਹਨੂੰ ਲੰਬੀ ਉਮਰ ਰਵੇ ਇਹਨੂੰ ਤੰਦਰੁਸਤੀ ਬਖਸ਼ੇ ਲੋਕ ਕਿੰਨੀਆਂ ਪਾਰਟੀਆਂ ਕਰਦੇ ਆ ਵੀ ਇਸ ਤਰ੍ਹਾਂ ਖੂਨਦਾਨ ਕੈਂਪ ਘੜਾ ਲਾਇਆ ਗਿਆ ਬੰਦੇ ਨੇ ਕੀ ਮੈਸੇਜ ਹੋਊ ਲੋਕਾਂ ਨੂੰ ਜਿਹੜੀਆਂ ਡੀਜੇ ਪਾਰਟੀਆਂ ਤੋਂ ਖੂਨ ਦਾਨ ਸਾਰੇ ਉਪਰੰਦਾਂ ਜਿਹੜਾ ਖੂਨ ਦਾਨ ਹੈ ਸਭ ਤੋਂ ਸਰੂਹਤਾਂ ਵਾ ਜਿਹੜਾ ਖੂਨ ਦਾਨ ਹੈ ਮਹਾਨ ਦਾਨ ਡੀਜੇ ਪਾਰਟੀਆਂ ਆਪਾਂ ਕਰਕੇ ਸ਼ਰਾਬਾਂ ਪੀ ਕੇ ਪੈਸੇ ਉਡਾ ਕੇ ਉਹਦਾ ਕੋਈ ਫਾਇਦਾ ਨਹੀਂ ਉਹ ਤੁਸੀਂ ਖੂਨ ਦਾਨ ਕਰਨਿਓ ਕਿਸੇ ਦੀ ਜਾਨ ਇੱਕ ਦੀ ਨਹੀਂ ਹਜ਼ਾਰਾਂ ਦੀ ਜਾਨ ਬਚਦੀ ਆ ਅਜਾ ਨਾ ਜਾਨਾਂ ਬਚਾਉਣ ਕਰਕੇ ਇਹ ਜਿਹੜਾ ਬਲੱਡ ਦਾ ਕੈਂਪ ਆ ਜਿਹੜਾ ਜਨ ਜਨ ਤੇ ਜਾਨ ਨੂੰ ਦਿੰਦੇ ਦਿਹਾੜੇ ਤੇ ਲਗਾਇਆ ਗਿਆ ਇਹ ਬਹੁਤ ਵੱਡਾ ਉਪਰਾਲਾ ਪਰਮਾਤਮਾ ਕਰੇ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਨੇ ਸਾਡਾ ਸਾਨੂੰ ਭਾਰਤਵਾਦ ਜੀ ਇਸ ਸਪੀਡ ਚ ਕੰਮ ਗਿਆ ਹੁਣ ਧੰਨਵਾਦ ਜੀ